ਕੌਡੀ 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 ਕੌਡੀ।
ਲੈ ਵੀ ਮੱਟ ਬਾਈ, ਚਾਚੇ ਦਾ ਬਹੁਤ ਪਿਆਰ ਹੁੰਦਾ ਕਹਿੰਦੇ ਭਤੀਜੇ ਦੇ ਨਾਲ, ਤੇ ਮਾਮੇ ਦਾ ਕਹਿੰਦੇ ਪਿਆਰ ਹੁੰਦਾ ਭਾਣਜੇ ਦੇ ਨਾਲ। ਤੇ ਸਾਡੇ ਵੀਰ ਉਚੇਚੇ ਤੌਰ ਤੇ ਪਹੁੰਚਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਭਰਾ ਕਹਿੰਦੇ ਆਪਾਂ ਮੱਟ ਦਾ ਵਿਸ਼ੇਸ਼ ਤੌਰ ਦੇ ਉੱਪਰ ਮਾਣ ਸਨਮਾਨ ਕਰਨਾ। ਵਾਰੀ ਵਾਰੀ ਆ ਕੇ ਕਲੱਬ ਵਾਲੇ ਕਹਿ ਰਿਹਾ ਵੀਰ ਸਾਡੇ ਕਿ ਕਿੰਨਾ ਚਿਰ ਮੱਟ ਕਰੀ ਜਾਵੇਂਗਾ ਗੁਲਾਮੀ, ਹੰਝੂ ਅੱਖੀਆਂ ਚੋਂ ਡਿੱਗਦੇ ਨੇ ਖਾਰੇ ਪੁੱਛਦੇ, ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ।
ਕਿੰਨੇ ਡਾਲਰ ਕਮਾਉਣਾ ਬਾਕੀ ਸਾਰੇ ਪੁੱਛਦੇ। ਮੱਟ ਸ਼ੇਰੋਂ ਰਾਤ ਵੀ ਮਹਿਫਲਾਂ ਲੱਗੀਆਂ ਰਿੰਕੂ ਸਮਰੇ ਦੇ ਨਾਲ, ਜਦੋਂ ਸਮਰਾ ਸਾਹਿਬ ਕਹਿੰਦੇ ਵੀ ਲਾਈਵ ਹੋਏ ਐ। ਮੇਰੇ ਵੀਰੋ, ਧੰਨਵਾਦ ਕਰਦੇ ਹਾਂ, ਵਿਸ਼ੇਸ਼ ਤੌਰ ਤੇ ਪਹੁੰਚੇ ਐ।
ਹਾਂਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਜਿਹੜਾ ਹੈ, ਇਹ ਸ਼ਹੀਦਾਂ ਦੇ ਨਾਂ ਤੇ ਹੈ। ਜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਬੱਚੇ ਦਾ ਜਿਹੜਾ ਕਲੇਜਾ ਸੀ ਉਹਦੇ ਮੂੰਹ ਵਿੱਚ ਪਾਇਆ ਗਿਆ। ਮੈਂ ਇਸੇ ਦੱਸ ਦੇਵਾਂ ਕਿ ਜਿਹੜਾ ਸਿੱਖੀ ਕੌਮ ਦਸਤਾਰ ਤੇ ਸ਼ਹੀਦਾਂ ਦੇ ਖਿਲਾਫ ਬੋਲੇਗਾ, ਜ਼ਹਿਰ ਉਗਲੇਗਾ, ਉਹਨੂੰ ਇੱਥੇ ਇਸ ਕਲੱਬ ਵਿੱਚ ਕੋਈ ਮਾਨ ਸਨਮਾਨ ਨਹੀਂ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਕਹਿੰਦੇ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।